ਸੁਣੋ ਸੁਣੋ ਹੇ ਦੁਨੀਆ ਵਾਲਿਓ, ਕਲਗੀਧਰ ਦੀ ਅਮਰ ਕਹਾਣੀ। ਅੱਜ ਤੱਕ ਸਾਰੀ ਦੁਨੀਆ ਅੰਦਰ ਕੋਈ ਨਾ ਹੋਇਆ ਇਸ ਦਾ ਸਾਨੀ। ਔਰੰਗਜ਼ੇਬ ਦੇ ਰਾਜ ਦੇ ਅੰਦਰ ਜਦੋਂ ਨਾ ਧਰਮ ਦਾ ਨਾਮ ਰਿਹਾ, ਤਦ ਇਸ ਨੇ ਮਾਂ ਗੁਜਰੀ ਦੇ ਘਰ ਪਟਨਾ ਸਾਹਿਬ ਵਿੱਚ ਜਨਮ ਲਿਆ। ਚਮਕ ਉੱਠੀ ਸ੍ਰਿਸ਼ਟੀ ਸਾਜੀ, ਐਸਾ ਇਹ ਚਮਤਕਾਰ ਹੋਇਆ। ਅੰਬਾਲੇ ਵਿੱਚ ਭੀਖਮ ਬੈਠਾ, ਪਟਨੇ ਨੂੰ ਝੱਟ ਤਿਆਰ ਹੋਇਆ। ਪਟਨੇ ਪਹੁੰਚ ਕੇ ਦਰਸ਼ਨ ਕੀਤੇ, ਤਪਤ ਕਾਲਜਾ ਠਾਰ ਲਿਆ। ਕੁੱਜੀਆਂ ਉਸ ਦੋ ਅੱਗੇ ਰੱਖ ਕੇ ਮਨ ਦਾ ਭਰਮ ਨਿਵਾਰ ਲਿਆ। ਬਾਲ ਅਵਸਥਾ ਵਿੱਚ ਸਤਿਗੁਰੂ ਨੇ ਕੀਤੇ ਚੋਜ ਨਿਰਾਲੇ ਨੇ। ਤੀਰ ਚਲਾ ਕੇ ਘੜੇ ਤੋੜ ਤੇ ਪ੍ਰੀਤਮ ਕਲਗੀਆਂ ਵਾਲੇ ਨੇ। ਕਦੀ ਇਹ ਨਕਲੀ ਚੋਜ ਬਣਾ ਕੇ ਆਪੋ ਵਿੱਚ ਲੜਾਂਦੇ ਸਨ। ਫਤਿਹ ਚੰਦ ਦੀ ਰਾਣੀ ਦਾ ਇਹ ਮਨ ਦਾ ਕੰਵਲ ਖਿਡਾਂਦੇ ਸਨ। ਪਟਨੇ ਤੋਂ ਫਿਰ ਚਾਲੇ ਪਾ ਕੇ ਅਨੰਦਪੁਰੀ ਪ੍ਰਵੇਸ਼ ਕੀਤਾ। ਪਿਤਾ ਪਿਆਰੇ ਤੇਗ ਬਹਾਦਰ ਦਾ ਦਰਸ਼ਨ ਦਸ਼ਮੇਸ਼ ਕੀਤਾ। ਤਰ੍ਹਾਂ ਤਰ੍ਹਾਂ ਦੀ ਵਿੱਦਿਆ ਸਿੱਖ ਕੇ ਕਲਗੀਧਰ ਹੁਸ਼ਿਆਰ ਹੋਏ। ਉਧਰ ਨੌਵੇਂ ਸਤਿਗੁਰੂ ਦਿੱਲੀ ਸੀਸ ਦੇਣ ਲਈ ਤਿਆਰ ਹੋਏ। ਬਚਪਨ ਵਿੱਚ ਪਹਿਲੀ ਕੁਰਬਾਨੀ ਦੇ ਕੇ ਹਿੰਦ ਬਚਾਇਆ ਏ। ਆਪ ਦੀਵਾਨ ਸਜਾ ਕੇ ਪ੍ਰੀਤਮ ਕਲਗੀਧਰ ਫੁਰਮਾਇਆ ਏ। ਠੀਕਰ ਫੋਰ ਦਿੱਲੀ ਸਿਰ ਪ੍ਰਭਪੁਰ ਕੀਓ ਧਿਆਨ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਨ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ। ਹਾਇ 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 ਸਭ ਜਗ ਭਇਓ, ਜੈ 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 ਸੁਰਲੋਕ।
ਫੇਰ ਇੱਕ ਵਾਰੀ ਨਾਲ ਪਹਾੜੀਆਂ ਪ੍ਰੀਤਮ ਜੰਗ ਮਚਾਇਆ ਏ। ਕਿਲ੍ਹਾ ਆਨੰਦਗੜ੍ਹ ਵਿੱਚ ਰਣਜੀਤ ਨਗਾਰਾ ਫੇਰ ਖੜਕਾਇਆ ਏ। ਇੱਕ ਵੈਸਾਖ ਨੂੰ ਤੰਬੂ ਲਾ ਕੇ ਪੰਥ ਖਾਲਸਾ ਤਿਆਰ ਕੀਤਾ। ਗਿੱਦੜਾਂ ਤੋਂ ਝੱਟ ਸ਼ੇਰ ਬਣਾ ਤੇ ਚਿੜੀਓਂ ਬਾਜ ਤੁੜਾ ਲੀਤਾ। ਪੰਥ ਖਾਲਸਾ ਸਾਜ ਕੇ ਅੰਮ੍ਰਿਤ ਆਪ ਗੁਰਾਂ ਨੇ ਪੀਤਾ ਏ। ਊਚ ਨੀਚ ਦਾ ਭੇਦ ਮਿਟਾ ਕੇ ਇੱਕੋ ਰੂਪ ਕਰ ਲੀਤਾ ਏ। ਵਾਹ ਪ੍ਰਗਟਿਓ ਮਰਦ ਅਗੰਮੜਾ, ਵਾਹ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜੰਗਾਂ ਯੁੱਧਾਂ ਦੇ ਵਿੱਚ ਆਖਰ ਇੱਕ ਦਿਨ ਅਨੰਦਪੁਰੀ ਨੂੰ ਛੱਡ ਗਏ। ਉਸ ਮੁਸੀਬਤ ਦੇ ਵੇਲੇ ਕਈ ਸਾਥੀ ਸਾਥ ਵੀ ਛੋੜ ਗਏ। ਛੋਟੇ ਦੋ ਅੱਖੀਆਂ ਦੇ ਤਾਰੇ, ਫਤਿਹ ਜ਼ੋਰਾਵਰ ਪਿਆਰੇ ਜੀ, ਵਿਛੜ ਗਏ ਪਰਿਵਾਰ ਦੇ ਕੋਲੋਂ ਦਾਦੀ ਨਾਲ ਸਰਦਾਰੇ ਜੀ। ਉਸ ਨਿਮਕ ਹਰਾਮ ਗੰਗੂ ਨੇ ਉਹਨਾਂ ਸੰਗ ਜ਼ੁਲਮ ਕਮਾਇਆ ਏ। ਉਹ ਸੂਬੇ ਸਰਹੰਦ ਪਾਸ ਬੱਚਿਆਂ ਨੂੰ ਪਕੜ ਪੁਚਾਇਆ ਏ। ਦੋਹਾਂ ਸ਼ੇਰਾਂ ਨੇ ਪਹੁੰਚ ਕਚਹਿਰੀ ਗੱਜ ਕੇ ਫਤਿਹ ਬੁਲਾਈ ਏ। ਗਰਜ ਸ਼ੇਰਾਂ ਦੀ ਸੁਣ ਕੇ ਜ਼ਾਲਮ ਮੰਡਲੀ ਸਭ ਘਬਰਾਈ ਏ। ਸੁੱਚਾ ਨੰਦ ਨੇ ਬਲਦੀ ਉੱਤੇ ਤੇਲ ਹੋਰ ਚੁੱਕ ਪਾਇਆ ਏ। ਗੁੱਸਾ ਖਾ ਸੂਬੇ ਨੀਹਾਂ ਵਿੱਚ ਬੱਚਿਆਂ ਨੂੰ ਚਿਣਵਾਇਆ ਏ। ਮਲੇਰਕੋਟਲੇ ਦੇ ਰਾਜੇ ਨੇ ਉੱਥੇ ਹਾਅ ਦਾ ਨਾਅਰਾ ਲਾਇਆ ਏ। ਬੱਚਿਆਂ ਉੱਤੇ ਜ਼ੁਲਮ ਜ਼ਾਲਮੋ ਇਹ ਕੀ ਕਹਿਰ ਕਮਾਇਆ ਏ। ਪਰਲੋ ਮੱਚ ਗਈ ਚਾਰ ਚੁਫੇਰੇ, ਪਰਲੋ ਮੱਚ ਗਈ ਚਾਰ ਚੁਫੇਰੇ, ਘਰ ਘਰ ਮਾਤਮ ਛਾਇਆ ਏ। ਡੋਲ ਉੱਠੇ ਸਾਗਰ ਤੇ ਨਦੀਆਂ, ਪਰਬਤ ਨੀਰ ਵਹਾਇਆ ਏ। ਜਾਂ ਆਖੇ ਕੋਈ ਕਲਗੀਧਰ ਨੂੰ, ਵਤਨ ਤੋਂ ਹੋਏ ਨਿਰਾਸ਼ ਗਏ, ਹੱਸ ਹੱਸ ਕੇ ਮਾਸੂਮ ਤੇਰੇ ਦੋ ਦੇਸ਼ ਤੋਂ ਜਾਨਾਂ ਵਾਰ ਗਏ। ਵਿੱਚ ਚਮਕੌਰ ਦੇ ਆਪਣੇ ਹੱਥੀਂ ਲਾਲ ਵੱਢੇ ਦੋ ਵਾਰੇ ਨੇ। ਡੁੱਬਦਾ ਭਾਰਤ ਵਰਸ਼ ਬਚਾਇਆ, ਦੁਖੀਆਂ ਦੇ ਰਖਵਾਰੇ ਨੇ। ਚਾਰੇ ਲਾਲ ਅੱਖਾਂ ਦੇ ਤਾਰੇ, ਚਾਰੇ ਲਾਲ ਅੱਖਾਂ ਦੇ ਤਾਰੇ, ਵਤਨ ਤੋਂ ਇੰਜ ਕੁਰਬਾਨ ਹੋਏ। ਮਹਿਲ ਮਾੜੀਆਂ ਤਜ ਕੇ ਪ੍ਰੀਤਮ ਜੰਗਲ ਵਿੱਚ ਰਵਾਨ ਹੋਏ। ਤਖਤਾਂ ਤੇ ਤਾਜਾਂ ਦਾ ਵਾਲੀ ਅੱਜ ਰੋੜਾਂ ਤੇ ਵਕਤ ਗੁਜ਼ਾਰ ਰਿਹਾ। ਲੱਖਾਂ ਦੁੱਖੜੇ ਸਹਿ ਕੇ ਪ੍ਰੀਤਮ ਫੇਰ ਵੀ ਮੁਖ ਤੇ ਉਚਾਰ ਰਿਹਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣ ਨਾਗ ਨਿਵਾਸਾਂ ਦਾ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਉੱਚਦੇ ਪੀਰ ਕਦੀ ਉਹ ਬਣ ਕੇ, ਨੀਲਾ ਬਾਣਾ ਪੀਰ ਉੱਚਦੇ, ਨੀਲਾ ਬਾਣਾ ਪੀਰ ਉੱਚਦੇ, ਮਾਇਆ ਅਜਬ ਖਿਲਾਰੀ। ਉੱਚਦੇ ਪੀਰ ਕਦੀ ਉਹ ਬਣ ਕੇ। ਉਹ ਜੰਗਲਾਂ ਨੂੰ ਭਾਗ ਵੀ ਲਾਉਂਦੇ ਸੀ, ਦਿਨ ਨੂੰ ਆਰਾਮ ਕਿਤੇ ਨਾ ਕਰਦੇ, ਰਾਤੀਂ ਕਦੀ ਨਾ ਸੌਂਦੇ ਸੀ। ਇੱਕ ਦਿਨ ਸਾਬੋ ਕੀ ਤਲਵੰਡੀ ਗੁਰਾਂ ਦੀਵਾਨ ਸਜਾਇਆ ਏ। ਮਹਿਲਾਂ ਪੁੱਛਿਆ, ਲਾਲ ਕਿੱਥੇ? ਤਦ ਸਤਿਗੁਰੂ ਬਚਨ ਸੁਣਾਇਆ ਏ। ਇਨ ਪੁੱਤਰਨ ਕੇ ਸੀਸ ਪਰ ਮੈਂ ਵਾਰ ਦੀਏ ਸੁਤ ਚਾਰ। ਚਾਰ ਮੁਏ ਤੋ ਕਿਆ ਭਇਆ, ਜਬ ਜੀਵਤ ਕਈ ਹਜ਼ਾਰ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਖੜ੍ਹੀਆਂ ਗੁਰਾਂ ਨੂੰ ਸੀਸ ਝੁਕਾ ਰਹੀਆਂ। ਪੁੱਛਣ ਜੋੜ ਕੇ ਹੱਥ, ਹੇ ਸਾਹਿਬ ਸੱਚੇ, ਜਿੰਦਾਂ ਪਿਆਰੀਆਂ ਨਜ਼ਰ ਨਹੀਂ ਆ ਰਹੀਆਂ। ਕਿੱਥੇ ਲਾਲ ਚਾਰੇ, ਕਿੱਥੇ ਬਿਰਧ ਮਾਤਾ, ਦਿਸਣ ਕਿਤੇ ਨਾ ਨਿਗਾਹ ਦੌੜਾ ਰਹੀਆਂ। ਪਤੀ ਪਰਮੇਸ਼ਰ ਜੀ ਦਾ ਰੂਪ ਸੁਆਮੀ, ਖੋਲੋ ਭੇਤ ਜਿੰਦਾਂ ਘਬਰਾ ਰਹੀਆਂ। ਸਿੰਘਾਂ ਵੱਲ ਹੱਥ ਕਰ ਦਸ਼ਮੇਸ਼ ਬੋਲੇ, ਧਰੋ ਧੀਰ ਕਿਉਂ ਹੌਸਲੇ ਢਾਹ ਲਏ ਨੇ। ਉਹਨਾਂ ਚੌਹਾਂ ਦੇ ਬਦਲੇ ਅੱਜ ਦੇਖੋ, ਮੈਂ ਲੱਖਾਂ ਸਪੁੱਤਰ ਹੀ ਪਾ ਲਏ ਨੇ। ਇੱਕ ਦਿਨ ਸਾਬੋਂ ਕੀ ਤਲਵੰਡੀ ਗੁਰਾਂ ਦੀਵਾਨ ਸਜਾਇਆ ਏ। ਮਹਿਲਾਂ ਪੁੱਛਿਆ ਲਾਲ ਕਿੱਥੇ, ਤਦ ਸਤਿਗੁਰ ਵਚਨ ਸੁਣਾਇਆ ਏ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਚਾਰ ਮੁਏ ਤੋ ਕਿਆ ਭਇਆ, ਜਬ ਜੀਵਤ ਕਈ ਹਜ਼ਾਰ। ਆਖਿਰ ਇਹ ਪੰਜਾਬ ਦੀ ਧਰਤੀ ਨੂੰ ਸਤਿਗੁਰੂ ਇੱਕ ਦਿਨ ਛੋੜ ਗਏ, ਦੱਖਣ ਦੇਸ਼ ਦੇ ਵੱਲ ਨੀਲੇ ਦੀਆਂ। ਵਾਹਿਗੁਰੂ। ਦੱਖਣ ਦੇਸ਼ ਦੇ ਵੱਲ ਨੀਲੇ ਦੀਆਂ ਵਾਂਗਾਂ ਪ੍ਰੀਤਮ ਮੋੜ ਗਏ। ਬੰਦਾ ਸਿੰਘ ਬਹਾਦਰ ਤਾਈਂ ਇੱਧਰ ਫੇਰ ਪਹੁੰਚਾਇਆ ਏ। ਉਸਨੇ ਫਿਰ ਸਰਹੰਦ ਪਹੁੰਚ ਕੇ ਬਦਲਾ ਮੁਗਲ ਤੋਂ ਪਾਇਆ ਏ। ਅੰਤ ਪੰਚਮੀ ਕੱਤਕ ਦੀ ਨੂੰ ਗੁਰਾਂ ਦੀਵਾਨ ਸਜਾਇਆ ਏ। ਟੇਕ ਮੱਥਾ ਸ੍ਰੀ ਗੁਰੂ ਗ੍ਰੰਥ ਜੀ ਅੱਗੇ ਸਤਿਗੁਰੂ ਇਹ ਫੁਰਮਾਇਆ ਏ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਜਾ ਕਾ ਹਿਰਦਾ ਸ਼ੁੱਧ ਹੈ ਖੋਜ ਸ਼ਬਦ ਮੈਂ ਲੇਹ। ਧੀਰਜ ਧਰਨ ਲਈ ਸਤਿਗੁਰੂ ਜੀ ਨੇ ਸੰਗਤ ਨੂੰ ਉਪਦੇਸ਼ ਕੀਤਾ। ਤੰਬੂ ਵਿੱਚ ਅੰਗੀਠਾ ਚਿਣ ਕੇ ਗੁਰਾਂ ਆਨੰਦ ਪ੍ਰਵੇਸ਼ ਕੀਤਾ। ਅਬਚਲ ਨਗਰ ਹਜੂਰ ਸਾਹਿਬ ਵਿੱਚ।
ਅਬਚਲ ਨਗਰ ਹਜ਼ੂਰ ਸਾਹਿਬ ਵਿੱਚ ਜੋਤ ਜਗੀ ਨੂਰਾਨੀ ਐ। ਇਸ ਫਾਨੀ ਦੁਨੀਆ ਦੇ ਅੰਦਰ ਮਨ ਤੇਰਾ ਲਾਸਾਨੀ ਐ। ਵਾਹ ਸਤਿਗੁਰੂ ਤੇਰੀ ਕੁਰਬਾਨੀ, ਤੂੰ ਕੀਤੀ ਲਾਸਾਨੀ। ਕਲਗੀ ਵਾਲਿਆ ਸੱਚਮੁੱਚ ਦੁਨੀਆ ਅੰਦਰ ਕੋਈ ਨਾ ਤੇਰਾ ਸਾਨੀ ਏ, ਕੋਈ ਨਾ ਤੇਰਾ ਸਾਨੀ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।